ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। Chandigarh ਨਗਰ ਨਿਗਮ ਨੂੰ ਮਿਲੀ ਭਾਜਪਾ ਦੀ Mayor, Harpreet Kaur Babla ਨੇ ਉੱਨੀ ਵੋਟਾਂ ਨਾਲ ਮਾਰੀ ਬਾਜ਼ੀ। Chandigarh ਵਿੱਚ ਭਾਜਪਾ Mayor ਚੁਣੇ ਜਾਣ ਤੋਂ ਬਾਅਦ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ, ਕਿਹਾ Chandigarh ਤੋਂ ਬਾਅਦ ਹੁਣ ਪੰਜਾਬ ਵਿੱਚ ਵੀ ਹਾਸਲ ਕਰਾਂਗੇ ਜਿੱਤ। Chandigarh ਨਗਰ ਨਿਗਮ ਵਿੱਚ ਆਪ ਦੀ ਹਾਰ, ਨੀਲ ਗਰਗ ਨੇ Congress ਤੇ ਲਗਾਏ ਗੰਭੀਰ ਦੋਸ਼। ਮਾਝੇ ਤੇ ਦੁਆਬੇ ਤੋਂ ਟਰੈਕਟਰ ਲੈ ਕੇ ਤੁਰੇ ਕਿਸਾਨ, ਸ਼ੰਭੂ ਤੇ ਖਨੌਰੀ ਸਰਹੱਦ ਤੇ ਹੋਵੇਗਾ ਭਾਰੀ ਇਕੱਠ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। Chandigarh ਵਿੱਚ ਵੀਰਵਾਰ ਨੂੰ ਭਾਜਪਾ ਨੇ Mayor ਦੀ ਚੋਣ ਜਿੱਤ ਕੇ ਸਾਰੀ ਬਾਜ਼ੀ ਪਲਟ ਦਿੱਤੀ। ਆਪ Congress ਗਠਜੋੜ ਕੋਲ ਬਹੁਮਤ ਹੋਣ ਦੇ ਬਾਵਜੂਦ ਵੀ ਭਾਜਪਾ ਉਮੀਦਵਾਰ ਹਰਪ੍ਰੀਤ Babla ਨੇ Cross Voting ਤੋਂ ਬਾਅਦ ਇਹ ਜਿੱਤ ਹਾਸਲ ਕੀਤੀ, ਜਦਕਿ ਕਾਂਗਰਸੀ ਉਮੀਦਵਾਰ ਸੀਨੀਅਰ ਡਿਪਟੀ Mayor ਤੇ ਡਿਪਟੀ Mayor ਦਾ ਅਹੁਦਾ ਹਾਸਲ ਕਰਨ ਵਿੱਚ ਸਫਲ ਰਹੇ। ਜਿਸ ਤੋਂ ਬਾਅਦ Mayor ਹਰਪ੍ਰੀਤ Babla ਦੇ ਪਤੀ ਨੇ ਆਪ ਦੇ ਸਾਬਕਾ Mayor ਵਿਰੁੱਧ ਜਾਂਚ ਬਿਠਾਉਣ ਦੀ ਗੱਲ ਆਖੀ। ਭਾਜਪਾ ਦੀ Harpreet Kaur Babla Chandigarh ਨਗਰ ਨਿਗਮ ਦੇ ਨਵੇਂ Mayor ਬਣ ਚੁੱਕੇ ਨੇ। ਭਾਜਪਾ ਨੇ Cross Voting ਤੋਂ ਬਾਅਦ ਦੋ ਵੋਟਾਂ ਨਾਲ ਇਹ ਚੋਣ ਜਿੱਤੀ ਹੈ। ਭਾਜਪਾ ਉਮੀਦਵਾਰ ਨੂੰ ਉੱਨੀ ਵੋਟਾਂ ਮਿਲੀਆਂ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਅਤੇ Congress ਗਠਜੋੜ ਦੀ ਉਮੀਦਵਾਰ ਪ੍ਰੇਮ ਲਤਾ ਨੂੰ ਸਤਾਰਾਂ ਵੋਟਾਂ ਪਈਆਂ। Mayor ਚੋਣਾਂ ਵਿੱਚ ਭਾਜਪਾ ਨੂੰ ਸਿਰਫ ਸੋਲਾਂ ਕੌਂਸਲਰਾਂ ਦਾ ਸਮਰਥਨ ਹਾਸਲ ਸੀ। ਆਪ ਦੀਆਂ ਤੇਰਾਂ ਤੇ Congress ਦੀਆਂ ਛੇ ਵੋਟਾਂ ਤੋਂ ਇਲਾਵਾ ਇੱਕ ਵੋਟ ਸੰਸਦ ਮੈਂਬਰ ਮਨੀਸ਼ ਤਿਵਾੜੀ ਦੀ ਸੀ, ਜਿਸ ਤੋਂ ਬਾਅਦ Congress ਆਪ ਗਠਜੋੜ ਕੋਲ ਵੀਹ ਵੋਟਾਂ ਸੀ। ਆਪ ਅਤੇ Congress ਗਠਜੋੜ ਕੋਲ ਪੂਰਨ ਬਹੁਮਤ ਸੀ। ਇਸ ਦੇ ਬਾਵਜੂਦ ਉਹਨਾਂ ਦਾ ਉਮੀਦਵਾਰ ਹਾਰ ਗਿਆ। Chandigarh ਦੀ ਨਵਨਿਯੁਕਤ Mayor Harpreet Kaur Babla ਨੇ ਜਿੱਤ ਤੋਂ ਬਾਅਦ ਕਿਹਾ ਕਿ Chandigarh ਦੇ ਸੁਨਹਿਰੀ ਦਿਨ ਹੁਣ ਸ਼ੁਰੂ ਹੋ ਗਏ ਨੇ।
और उनके पास, हमारे पास सोलह थे, उनके पास बीस थे, तो हमने उसको रिकवर भी किया और उन्नीस वोटों जो हमें पड़ी हैं वो एक बहुत ही बड़ी जीत मानी जा सकती है।
कम आंकड़े होने के बाद भी बाद में वोटिंग आपको ज्यादा मिली, इसकी वजह क्या मानती हैं? क्या कारण है?
मैं मानती हूँ कि उनको पहले से ही विश्वास था कि BJP का महापौर ही काम करा सकता है और कोई काम नहीं करा सकता।
उनका कहना था कि कुलदीप कुमार पे केस करना, हाई कोर्ट तक उनका जाना, ये सारा BJP का खेल था ताकि वो वोट।
इसके बारे में मैं कुछ नहीं बात कर सकती because the case is sub judice, it's in the court, मैं उसके बारे में कोई कमेंट नहीं कर सकती।
रोड मैप क्या रहने वाला है Chandigarh के लोगों के लिए आगे आने वाले दिनों में? रोज फेस्टिवल भी आने वाला है, क्या कुछ
सुनहरे सुनहरे दिन आने वाले हैं Chandigarh की जनता के लिए।
Mayor ਚੋਣਾਂ ਦੇ ਨਤੀਜਿਆਂ ਤੋਂ ਸਾਫ਼ ਹੈ ਕਿ ਆਮ ਆਦਮੀ ਪਾਰਟੀ Congress ਗਠਜੋੜ ਦੀਆਂ ਤਿੰਨ ਵੋਟਾਂ ਭਾਜਪਾ ਦੇ ਹੱਕ ਵਿੱਚ ਪਈਆਂ ਨੇ। Chandigarh ਭਾਜਪਾ ਦੇ ਉਪ ਪ੍ਰਧਾਨ ਅਤੇ ਨਵਨਿਯੁਕਤ Mayor Harpreet Kaur Babla ਦੇ ਪਤੀ ਦਵਿੰਦਰ ਸਿੰਘ Babla ਨੇ ਇਸ ਮੌਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਆਪ ਦੇ ਸਾਬਕਾ Mayor ਕੁਲਦੀਪ ਕੁਮਾਰ ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਕਾਰਪੋਰੇਸ਼ਨ ਵਿੱਚ ਜੋ ਲੁੱਟ ਹੋਈ ਹੈ ਉਸ ਦੀ ਜਾਂਚ ਕਰਵਾਈ ਜਾਵੇਗੀ।
विश्वास था, अंदर से आवाज़ थी कि ये जो काम है ये होगा, और जो रहा सहा काम है वो हमारे भाई कुलदीप ने पूरा कर दिया। Mayor ने जो दिखा दिया कि लूट रहा है कारपोरेशन को, काम तो क्या करवाने थे, हैं चौदह सौ आदमी रखे, चौदह करोड़ रुपया ले गया, उसकी अभी इंक्वायरी कराएंगे हम। ये भी उनके पार्षद ने देखा कि भैया हमारे साथ ये किस तरीके से किया, उन्होंने भी वोट डाली हमें। हम हमने क्या करना उनसे, वो दुखी हो सुखी हो, हमने क्या करना है, ठीक है ना। बबले की बबली जीत गई बस।
ਦੱਸਣਯੋਗ ਹੈ ਕਿ ਸੀਨੀਅਰ ਡਿਪਟੀ Mayor ਅਤੇ ਡਿਪਟੀ Mayor Congress ਨਾਲ ਸੰਬੰਧਿਤ ਨੇ। ਕਾਂਗਰਸੀ ਉਮੀਦਵਾਰ ਜਸਵੀਰ ਸਿੰਘ ਬੰਟੀ ਸੀਨੀਅਰ ਡਿਪਟੀ Mayor ਚੁਣੇ ਗਏ ਨੇ। ਉਹਨਾਂ ਨੂੰ ਕੁੱਲ ਉੱਨੀ ਵੋਟਾਂ ਪਈਆਂ, ਜਦਕਿ ਭਾਜਪਾ ਉਮੀਦਵਾਰ ਬਿਮਲਾ ਦੁਬੇ ਨੂੰ ਸਤਾਰਾਂ ਵੋਟਾਂ ਪਈਆਂ। ਇਸ ਤੋਂ ਇਲਾਵਾ Congress ਦੀ ਤਰੁਣਾ ਮਹਿਤਾ ਡਿਪਟੀ Mayor ਚੁਣੀ ਗਈ ਹੈ। ਤਰੁਣਾ ਮਹਿਤਾ ਨੂੰ ਉੱਨੀ ਵੋਟਾਂ ਪਈਆਂ, ਜਦੋਂ ਕਿ ਭਾਜਪਾ ਉਮੀਦਵਾਰ ਲਖਵੀਰ ਸਿੰਘ ਨੂੰ ਸਤਾਰਾਂ ਵੋਟਾਂ ਮਿਲੀਆਂ। Chandigarh ਨਿਗਮ ਵਿੱਚ Cross Voting ਤੋਂ ਬਾਅਦ ਉੱਨੀ ਵੋਟਾਂ ਹਾਸਲ ਕਰਕੇ ਭਾਜਪਾ ਨੇ Mayor ਬਣਾ ਲਿਆ। ਇਸ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਪੱਬਾਂ ਭਾਰ ਨਜ਼ਰ ਆ ਰਹੇ ਨੇ। ਬਿੱਟੂ ਨੇ ਜਿੱਥੇ ਜਨਤਾ ਦਾ ਧੰਨਵਾਦ ਕੀਤਾ, ਉੱਥੇ ਹੀ ਪਾਰਟੀ ਦਾ ਸਹਿਯੋਗ ਦੇਣ ਲਈ ਕੌਂਸਲਰਾਂ ਦਾ ਵੀ ਧੰਨਵਾਦ ਕੀਤਾ। ਨਾਲ ਹੀ ਉਹਨਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੱਲ ਇਸ਼ਾਰਾ ਕਰਦਿਆਂ ਕਹਿ ਦਿੱਤਾ ਕਿ ਰਾਜਧਾਨੀ ਜਿੱਤਣ ਤੋਂ ਬਾਅਦ ਭਾਜਪਾ ਦੀ ਅਗਲੀ ਜਿੱਤ ਸੂਬੇ ਭਾਵ ਪੰਜਾਬ ਵਿੱਚ ਹੋਵੇਗੀ। Chandigarh ਵਿੱਚ ਵੀਰਵਾਰ ਨੂੰ ਭਾਜਪਾ ਨੇ ਆਪਣਾ Mayor ਬਣਾ ਲਿਆ। ਭਾਜਪਾ ਦੀ ਉਮੀਦਵਾਰ Harpreet Kaur Babla ਨੂੰ Mayor ਐਲਾਨਿਆ ਗਿਆ ਹੈ। ਹਾਲਾਂਕਿ ਸੀਨੀਅਰ ਡਿਪਟੀ Mayor ਤੇ ਡਿਪਟੀ Mayor ਦਾ ਅਹੁਦਾ Congress ਦੇ ਹਿੱਸੇ ਆਇਆ ਹੈ। ਇਸ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ Chandigarh ਉੱਤੇ ਭਾਜਪਾ ਦੀ ਜਿੱਤ ਤੋਂ ਬਾਅਦ ਖੁਸ਼ੀ ਜ਼ਾਹਰ ਕੀਤੀ। ਬਿੱਟੂ ਨੇ ਆਪਣੇ Mayor, ਕੌਂਸਲਰਾਂ, ਲੋਕਾਂ ਤੇ ਪਾਰਟੀ ਵਰਕਰਾਂ ਦਾ ਧੰਨਵਾਦ ਕੀਤਾ। ਨਾਲ ਹੀ ਬਿੱਟੂ ਨੇ ਇਹ ਤੱਕ ਕਹਿ ਦਿੱਤਾ ਕਿ ਰਾਜਧਾਨੀ ਉੱਤੇ ਜਿੱਤ ਤੋਂ ਬਾਅਦ ਅਗਲੀ ਵਾਰੀ ਹੁਣ ਪੰਜਾਬ ਦੀ ਹੈ।
ਦੇਖੋ, ਬਹੁਤ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬੀਬੀ Harpreet Kaur Babla ਜੀ ਤੇ Babla ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ Babla ਜੀ ਦੇ ਪਿਤਾ ਜੀ ਤੇ Babla ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ ਤੀਹ ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ Chandigarh ਜਦੋਂ BJP ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ Chandigarh, ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ। ਤੇ ਜੋ ਨਰਿੰਦਰ ਮੋਦੀ ਜੀ, ਜੋ ਉਹਨਾਂ ਦੀ ਸੋਚ ਆ ਡਿਵੈਲਪਮੈਂਟ ਦੀ, ਉਹਦੇ ਉੱਤੇ ਅੱਜ ਜਿਹੜੀ Chandigarh ਨੇ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦਿਆਂ ਚ ਆਉਂਦਾ, ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ, ਤੇ ਅੱਜ BJP ਦੀ ਜਿੱਤ ਆ ਜਿਹੜੀ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਐਡੀ ਵੱਡੀ ਜਿੱਤ ਸਾਡੇ ਉੱਥੇ ਦੇ ਪ੍ਰਧਾਨ ਸਾਡੇ BJP ਦੇ, ਉਹਨਾਂ ਦੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੇ ਉਹਨਾਂ ਨੂੰ ਤੇ ਸਾਰੇ ਹੀ ਕਾਉਂਸਲਰਾਂ ਨੂੰ ਤੇ BJP ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਆ ਜਿਹੜੀ ਦਿੱਤੀ।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਤੇ Congress ਗੱਠਜੋੜ ਜਿੱਤ ਦੀ ਬਾਜ਼ੀ ਹਾਰ ਗਿਆ। ਇਹ ਹਾਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਹੋਈ ਹੈ, ਜਿਸ ਕਰਕੇ ਭਾਜਪਾ ਦਾ ਉਤਸ਼ਾਹ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ, ਜਦਕਿ ਦੂਜੇ ਪਾਸੇ ਆਪ ਤੇ Congress ਨੂੰ ਇੱਕ ਵੱਡਾ ਝਟਕਾ ਮਿਲਿਆ ਹੈ। ਦਿੱਲੀ ਚੋਣਾਂ ਤੇ ਇਸ ਦਾ ਕੀ ਅਸਰ ਪੈਂਦਾ ਹੈ, ਇਹ ਵੇਖਣਾ ਹੋਵੇਗਾ। ਪੰਜਾਬ ਵਿੱਚ ਪੰਜ ਵਿੱਚੋਂ ਚਾਰ ਨਿਗਮਾਂ ਵਿੱਚ ਆਪਣੇ Mayor ਐਲਾਨਣ ਤੋਂ ਬਾਅਦ ਆਪ ਨੂੰ Chandigarh ਨਗਰ ਨਿਗਮ ਚੋਣਾਂ ਵਿੱਚ ਕਰਾਰਾ ਝਟਕਾ ਲੱਗਿਆ। ਆਪ Congress ਗੱਠਜੋੜ ਦੀ ਉਮੀਦਵਾਰ ਪ੍ਰੇਮਲਤਾ ਦੋ ਵੋਟਾਂ ਕਰਕੇ Mayor ਦੇ ਅਹੁਦੇ ਤੋਂ ਹੱਥ ਧੋ ਬੈਠੀ, ਜਿਸ ਤੋਂ ਬਾਅਦ ਆਪ ਦਾ Congress ਤੇ ਜੰਮ ਕੇ ਗੁੱਸਾ ਫੁੱਟਿਆ। ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਨੇ ਦਿੱਲੀ ਦੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਵਿਧਾਨ ਸਭਾ ਚੋਣਾਂ ਵਿੱਚ Congress ਨੂੰ ਵੋਟ ਨਾ ਪਾਈ ਜਾਵੇ। Chandigarh ਨਗਰ ਨਿਗਮ ਵਿੱਚ ਭਾਜਪਾ ਦਾ Mayor ਤੇ Congress ਦਾ ਸੀਨੀਅਰ ਤੇ ਡਿਪਟੀ Mayor ਐਲਾਨੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਬੌਖਲਾਈ ਹੋਈ ਨਜ਼ਰ ਆ ਰਹੀ ਹੈ। ਦਰਅਸਲ Cross Voting ਤੋਂ ਬਾਅਦ ਭਾਜਪਾ ਉਮੀਦਵਾਰ ਨੂੰ ਉੱਨੀ ਵੋਟ ਮਿਲੇ ਸਨ। ਆਪ ਤੇ Congress ਗੱਠਜੋੜ ਦੇ ਉਮੀਦਵਾਰ ਨੂੰ ਮਹਿਜ ਸਤਾਰਾਂ ਵੋਟਾਂ ਮਿਲੀਆਂ। ਅਜਿਹੇ ਵਿੱਚ ਆਪ ਨੇ Congress ਤੇ ਧੋਖਾਧੜੀ ਕਰਨ ਦੇ ਦੋਸ਼ ਲਾਏ ਨੇ। ਆਪ ਦੇ ਸੀਨੀਅਰ ਬੁਲਾਰੇ ਨੀਲ ਗਰਗ ਨੇ ਇਸ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਨਾਲ ਜੋੜ ਕੇ ਦੇਖਿਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ Congress ਨੂੰ ਵੋਟ ਨਾ ਪਾਈ ਜਾਵੇ। ਨੀਲ ਗਰਗ ਮੁਤਾਬਕ Congress ਨੂੰ ਪਾਈ ਵੋਟ ਸਿੱਧੇ ਰੂਪ ਵਿੱਚ ਭਾਜਪਾ ਨੂੰ ਜਾਵੇਗੀ।
ਦੇਖੋ, Chandigarh ਦੇ ਵਿੱਚ BJP ਦਾ Mayor ਬਣਨਾ ਗੁਪਤ ਵੋਟਾਂ ਦੁਆਰਾ ਇਹ ਬੜਾ ਸਪਸ਼ਟ ਕਰਦਾ ਆ ਕਿ ਇਹ Congress ਦੀ ਮਿਹਰਬਾਨੀ ਦੇ ਨਾਲ ਹੋਇਆ। Cross Voting ਹੋਈ, Congress ਦੇ ਕੌਂਸਲਰ ਨੇ ਕ੍ਰਾਸ Cross Voting ਕੀਤੀ। ਇਸ ਤੋਂ ਇੱਕ ਚੀਜ਼ ਬੜੀ ਸਪਸ਼ਟ ਆ ਕਿ Congress ਨੇ ਨਾ ਕੇਵਲ ਧੋਖਾ ਦਿੱਤਾ ਆ, ਬਲਕਿ Chandigarh ਦੇ ਉਹ ਵੋਟਰ ਜਿਨ੍ਹਾਂ ਨੇ ਕੁਝ ਸੋਚ ਕੇ Congress ਨੂੰ ਵੋਟ ਪਾਈ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸੱਟ ਮਾਰੀ ਹੈ। ਇੱਕ ਚੀਜ਼ ਤੇ ਬੜੀ ਸਪਸ਼ਟ ਹੋ ਗਈ ਹੈ ਕਿ Congress ਅਤੇ BJP ਇੱਕੋ ਸਿੱਕੇ ਦੇ ਦੋ ਪਹਿਲੂ ਹੈਗੇ ਆ। ਤੁਸੀਂ ਵੋਟ ਭਾਵੇਂ Congress ਨੂੰ ਪਾਓ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਅਲਟੀਮੇਟਲੀ ਉਸਨੇ BJP ਦੇ ਵਿੱਚ ਹੱਕ ਵਿੱਚ ਭੁਗਤਣਾ ਹੈਗਾ। ਇਹੀ ਚੀਜ਼ ਇਹ ਹੁਣ ਦਿੱਲੀ ਦੇ ਵਿੱਚ ਵੀ ਕਰਨਗੇ, ਕਿਉਂਕਿ ਦਿੱਲੀ 'ਚ ਵੀ ਪੰਜ ਫਰਵਰੀ ਨੂੰ ਵੋਟਾਂ ਪੈਣੀਆਂ ਨੇ। ਸੋ ਜਿਹੜੇ ਦਿੱਲੀ ਦੇ ਲੋਕਾਂ ਨੂੰ ਵੀ ਅਸੀਂ ਸੁਚੇਤ ਕਰਨਾ ਚਾਹੁੰਦੇ ਹੈਗੇ ਆ ਕਿ Congress ਨੂੰ ਵੋਟ ਪਾ ਕੇ ਜਿਹੜਾ ਆਪਣੀ ਵੋਟ ਦੀ ਵੇਸਟੇਜ ਨਾ ਕਰੋ। ਇਹਨਾਂ ਨੂੰ ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਹੈ। ਇਹ BJP ਦੇ ਨਾਲ ਮਿਲ ਚੁੱਕੇ ਹੈ ਔਰ ਇਹ ਰਲੀ ਮਿਲੀ ਜਿਹੜੀ ਆ ਉਹ ਗੇਮ ਖੇਡਦੇ ਹੈਗੇ ਆ, ਜਿਸ ਦੇ ਨਾਲ ਜਿਹੜਾ ਹੈਗਾ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜੇ ਉਹ ਸੋਚ ਕੇ ਇਹਨਾਂ ਨੂੰ ਵੋਟ ਪਾਈ ਸੀ, ਉਸ ਦੇ ਨਾਲ ਇਹ ਲੋਕ ਧੋਖਾ।
ਕਾਬਿਲ ਗੌਰ ਹੈ ਕਿ ਆਮ ਆਦਮੀ ਪਾਰਟੀ ਅਤੇ Congress ਵਿਚਾਲੇ ਪਾੜ ਪੈਂਦਾ ਨਜ਼ਰ ਆ ਰਿਹਾ ਹੈ। ਆਪ ਦੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਪੰਜਾਬ Congress ਕੀ ਜਵਾਬ ਦਿੰਦੀ ਹੈ, ਇਹ ਫਿਲਹਾਲ ਵੇਖਣਾ ਹੋਵੇਗਾ। ਹਾਲਾਂਕਿ ਅੰਮ੍ਰਿਤਸਰ ਨਗਰ ਨਿਗਮ ਵਿੱਚ ਆਮ ਆਦਮੀ ਪਾਰਟੀ ਦਾ Mayor ਬਣਨ ਤੋਂ ਬਾਅਦ ਪੰਜਾਬ Congress ਦੇ ਪ੍ਰਧਾਨ ਰਾਜਾ ਵੜਿੰਗ, ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਸੀਨੀਅਰ ਕਾਂਗਰਸੀ ਆਗੂ ਆਪ ਨਾਲ ਗੱਠਜੋੜ ਖਤਮ ਕਰਨ ਦੀ ਗੱਲ ਆਖ ਚੁੱਕੇ ਨੇ।
ਅੱਜ ਇੱਕ ਵਾਰ ਫਿਰ ਤੋਂ ਮਾਝੇ ਤੇ ਦੁਆਬੇ ਦੀ ਧਰਤੀ ਤੋਂ ਕਿਸਾਨਾਂ ਦੇ ਕਾਫਲੇ ਸ਼ੰਭੂ ਤੇ ਖਨੌਰੀ ਲਈ ਰਵਾਨਾ ਹੋਏ। ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਬਾਰਡਰਾਂ ਤੇ ਪਹੁੰਚੇ। ਮੋਰਚਿਆਂ ਨੂੰ ਮਜ਼ਬੂਤ ਕਰਨ ਲਈ ਕਿਸਾਨਾਂ ਵੱਲੋਂ ਹਰ ਸੰਭਵ ਯਤਨ ਕੀਤਾ ਜਾ ਰਿਹਾ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਇਸ ਮੌਕੇ ਪ੍ਰੈਸ ਕਾਨਫਰੰਸ ਕਰਕੇ ਬਲਿੰਕਿਟ ਤੇ ਜ਼ੈਪਟੋ ਨੂੰ ਘੇਰਿਆ। ਕਿਸਾਨ ਐਮਐਸਪੀ ਅਤੇ ਹੋਰ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਇਸ ਦੌਰਾਨ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਕਪੂਰਥਲਾ ਦੇ ਫਗਵਾੜਾ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਦੱਸਿਆ ਕਿ ਅੱਜ ਕਿਸਾਨ ਵੱਡੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਸਰਹੱਦ ਵੱਲ ਰਵਾਨਾ ਹੋ ਰਹੇ ਨੇ। ਪੰਧੇਰ ਨੇ ਕਿਹਾ ਕਿ ਇਹ ਸਮੂਹ ਅੱਜ ਮਾਝੇ ਤੋਂ ਸੰਘਰਸ਼ ਨੂੰ ਤੇਜ਼ ਕਰਨ ਲਈ ਰਵਾਨਾ ਹੋਇਆ ਹੈ। ਦੋਵੇਂ ਜੱਥਿਆਂ ਨੇ ਪਹਿਲਾਂ ਹੀ ਅੰਦੋਲਨ ਦਾ ਵਿਸਤਾਰ ਕਰਨ ਦਾ ਐਲਾਨ ਕਰ ਦਿੱਤਾ ਸੀ। ਇਸ ਦੌਰਾਨ ਦੁਆਬਾ ਤੋਂ ਇੱਕ ਹੋਰ ਜੱਥਾ ਅੱਜ ਮਾਝੇ ਦੀ ਸਰਹੱਦ ਤੇ ਪਹੁੰਚ ਰਿਹਾ ਹੈ। ਇਸ ਮੌਕੇ ਪੰਧੇਰ ਨੇ ਕੇਂਦਰ ਸਰਕਾਰ ਦੇ ਨਾਲ-ਨਾਲ ਕਾਰਪੋਰੇਟ ਕਾਰੋਬਾਰੀਆਂ ਤੇ ਵੀ ਨਿਸ਼ਾਨਾ ਸਾਧਿਆ।
ਇਹ ਅੰਦੋਲਨ ਕੱਲਾ ਕਿਸਾਨਾਂ ਦਾ ਨਹੀਂ ਮੰਨਿਆ ਜਾਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸਮਾਜ ਦੀ ਲੜਾਈ ਲੜ ਰਿਹਾ। ਮੈਂ ਖਾਸ ਕਰਕੇ ਕਾਰਪੋਰੇਟ ਦੀ ਗੱਲ ਕਰ ਰਿਹਾ, ਜਿਹੜੇ ਕਾਰਪੋਰੇਟ ਦੇ ਵੱਡੇ ਸ਼ਾਪਿੰਗ ਮਾਲਸ ਨੇ, ਉਹਨਾਂ ਨੇ ਟੋਟਲ ਭਾਰਤ ਦੀ ਛੋਟੀ ਦੁਕਾਨਦਾਰੀ, ਲਘੂ ਉਦਯੋਗ ਨੂੰ ਖਾਣਾ ਹੈਗਾ। ਦੇਖੋ, ਅੱਜ ਵੀ ਪਹਿਲੋਂ ਮੈਂ ਜ਼ੈਪਟੋ ਬਾਰੇ ਤੇ ਬਲਿੰਕਟਨ ਬਾਰੇ ਬੋਲਿਆ ਸੀ। ਬਲਿੰਕਟਨ ਜਿਹੜੀ ਆਨਲਾਈਨ ਸਮਾਨ ਵੇਚਦੀ ਆ, ਤੇਈ ਰੁਪਏ ਸਾਥੋਂ ਲੈ ਕੇ ਪੰਤਾਲੀ ਰੁਪਏ ਜਿਹੜਾ ਵਾ ਜ਼ੈਪਟੋ ਦਾ ਤੇ ਬਲਿੰਕਟਨ ਦਾ, ਤੁਸੀਂ ਆਨਲਾਈਨ ਆਟਾ ਬੁੱਕ ਕਰਾ ਲਓ। ਅੱਜ ਵੇਖਿਆ ਤੇਈ ਰੁਪਏ ਦੋ ਫੁੱਟ ਗੰਨਾ ਵੀ ਦੇ ਰਹੇ ਆ। ਉਹਨੇ ਮੈਨੂੰ ਕੋਈ ਭਰਾ ਵਿਖਾ ਕੇ ਗਿਆ ਵੀ ਆ ਤੇਈ ਰੁਪਈਆ ਗੰਨੇ ਦਾ ਰੇਟ ਆ ਤੇ ਗੰਨਾ ਦੋ ਢਾਈ ਫੁੱਟ ਹੋਣਾ, ਸਾਨੂੰ ਬਈ ਗੰਨੇ ਦੇ ਪੈਸੇ ਨਹੀਂ ਦਿੰਦੇ। ਉਹ ਜਿਹੜਾ ਕਹਿੰਦੇ ਸੀ ਨਾ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ, ਐਂ ਜੋੜਨਾ ਵਾ ਵੀ ਸਾਥੋਂ ਲੈਣੀ ਚੀਜ਼ ਮੁਫਤ ਤੇ ਬਾਜ਼ਾਰ ਦੇ ਵਿੱਚ ਖਪਤਕਾਰ ਨੂੰ ਦਸ ਗੁਣਾ, ਪੰਜਾਹ ਗੁਣਾ, ਸੌ ਗੁਣਾ ਮਹਿੰਗੀ ਦੇਣੀ ਆ। ਇਹ ਕਹਿੰਦੇ ਖੇਤੀ ਨੂੰ ਬਾਜ਼ਾਰ ਨਾਲ ਜੋੜਨਾ। ਤੋ ਇਸ ਕਰਕੇ ਅਸੀਂ ਵੀ ਕਹਿੰਦੇ ਆ ਵੀ ਕੋਈ ਪਾਰਟੀ ਦੁਕਾਨਦਾਰਾਂ ਦੀ, ਰੇਹੜੀ ਫੜੀ ਵਾਲਿਆਂ ਦੀ, ਜਿਹੜੇ ਛੋਟੇ ਲਘੂ ਉਦਯੋਗ ਦੀ ਲੜਾਈ ਨਹੀਂ ਲੜਦੀ, ਕਿਸਾਨ ਮਜ਼ਦੂਰ ਲੜ ਰਹੇ ਆ। ਨੌਜਵਾਨਾਂ ਦੀ ਵੀ ਗੱਲ ਕਰਦੇ ਹੈਗੇ ਆ, ਬੇਰੁਜ਼ਗਾਰੀ ਆ, ਨਸ਼ਾ ਵਾ, ਕੱਲਾ ਆਪਣੀ ਨਹੀਂ ਗੱਲ ਕਰਦੀ।
ਦੱਸਣਯੋਗ ਹੈ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜ਼ੋਰ ਦੇ ਕੇ ਇੱਕ ਵਾਰ ਫਿਰ ਤੋਂ ਕਿਹਾ ਕਿ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਇਹ ਸੰਘਰਸ਼ ਜਾਰੀ ਰਹੇਗਾ ਤੇ ਇਸ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਮਹਿਜ ਪੰਜ ਦਿਨ ਬਾਕੀ ਨੇ। ਅਜਿਹੇ ਵਿੱਚ ਆਪ ਵੱਲੋਂ ਲੋਕਾਂ ਦਾ ਭਰੋਸਾ ਜਿੱਤਣ ਲਈ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਸੇ ਵੀ ਵਰਗ ਨੂੰ ਅਣਗੌਲਿਆ ਨਹੀਂ ਕੀਤਾ ਜਾ ਰਿਹਾ। ਅੱਜ ਇੱਕ ਵਾਰ ਫਿਰ ਸਰਕਾਰੀ ਬੰਗਲੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਆਪ ਦੇ ਕੌਮੀ ਕਨਵੀਨਰ ਨੇ ਸੱਤ ਗਰੰਟੀਆਂ ਦਿੱਤੀਆਂ ਨੇ, ਜਿਸ ਵਿੱਚ ਸਿਹਤ ਤੋਂ ਲੈ ਕੇ ਬੀਮਾ, ਸਕਾਲਰਸ਼ਿਪ ਤੇ ਕਈ ਹੋਰ ਸਹੂਲਤਾਂ ਸ਼ਾਮਲ ਨੇ। ਦਿੱਲੀ ਵਿੱਚ ਆਮ ਆਦਮੀ ਪਾਰਟੀ ਰੋਜ਼ਾਨਾ ਹਰ ਵਰਗ ਵਾਸਤੇ ਵੱਖੋ ਵੱਖਰੇ ਐਲਾਨ ਕਰਦੀ ਨਜ਼ਰ ਆ ਰਹੀ ਹੈ। ਹੁਣ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਸਰਕਾਰੀ ਬੰਗਲਿਆਂ ਵਿੱਚ ਕੰਮ ਕਰਦੇ ਕਰਮਚਾਰੀਆਂ ਲਈ ਸੱਤ ਗਰੰਟੀਆਂ ਦਾ ਐਲਾਨ ਕੀਤਾ ਹੈ।
पहला सर्वेंट रजिस्ट्रेशन पोर्टल तो जब कोई व्यक्ति को, स्टाफ को निकाल दिया जाता है, कोई नया आता है, नए वाला कोई और रखना चाहता है, उसे ये नहीं पता मैं किसे रखूं, तो एक पोर्टल होगा जिसमें जो लोग अपनी सर्विसेज अवेलेबल कराना चाहते हैं, मान लीजिए कोई खाली है, वो अपने आप को रजिस्टर कर लेंगे, और जो नए आए हैं और वो सर्वेंट या स्टाफ ढूंढ रहे हैं, वो अपने आप को रजिस्टर करके एक दूसरे से मैचिंग हो जाएगी कि जो खाली जो खाली बंदा है वो उनकी लिस्ट हो जाएगी, जो काम देने के लिए स्टाफ को ढूंढ रहे हैं उनकी लिस्ट, और ये एक दूसरे से इनकी मैचिंग हो सकती है। वैसा ही एक सरकारी सर्वेंट कार्ड या सरकारी स्टाफ पर्सनल स्टाफ कार्ड बनाया जाएगा, और जैसे श्रमिक कार्ड के ऊपर सारी सुविधाएं मिलती हैं कई योजनाओं की, वैसे ही इन्हें भी वो सारी योजनाओं की सुविधाएं दी जाएंगी। एक सर्वेंट हॉस्टल या स्टाफ हॉस्टल बनाया जाएगा। ई डब्ल्यू एस के जो दिल्ली सरकार के मकान हैं, जो कि सस्ते रेट पे दिए जाते हैं, आसान किश्तों पे दिए जाते हैं, वो सर्वेंट या स्टाफ जो पर्सनल है उनको भी मुहैया कराए जाएंगे ताकि उन्हें इसका बेनिफिट मिल सके। इनके स्वास्थ्य के लिए मोबाइल मोहल्ला क्लिनिक बनाए जाएंगे, लगाए जाएंगे। इनके काम के घंटे, इनकी तनख्वाह, इनकी वर्किंग कंडीशंस, इसके ऊपर नियम कानून कायदे बनाए जाएंगे और इसको क्रिमिनल ऑफेंस बनाया जाएगा। जो अभी हमने ऑटो चालक भाइयों के लिए, ई रिक्शा वालों के लिए, टैक्सी ड्राइवर्स के लिए अनाउंस किया कि दस दस लाख रुपए का लाइफ इंश्योरेंस, पांच पांच लाख रुपए का हेल्थ इंश्योरेंस और उनके परिवार के अंदर बेटी की शादी में एक एक लाख रुपए की सहायता राशि और बच्चों को पढ़ाई के लिए स्कॉलरशिप, ये चारों बेनिफिट सर्वेंट ऑब्लिक स्टाफ के लिए भी दिए जाएंगे।
ਦੱਸਣਯੋਗ ਹੈ ਕਿ ਦਿੱਲੀ ਵਿੱਚ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ। ਇਸ ਦੇ ਨਤੀਜੇ ਅੱਠ ਫਰਵਰੀ ਨੂੰ ਐਲਾਨੇ ਜਾਣਗੇ। ਸਾਲ ਦੋ ਹਜ਼ਾਰ ਤੇਰਾਂ ਤੋਂ ਦਿੱਲੀ ਵਿੱਚ ਆਮ ਆਦਮੀ ਪਾਰਟੀ ਸੱਤਾ ਤੇ ਕਾਬਜ਼ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਵਾਰ ਇਹ ਰਿਕਾਰਡ ਕਾਇਮ ਰਹੇਗਾ ਜਾਂ ਨਹੀਂ। ਦਿੱਲੀ ਦੇ ਯਮੁਨਾ ਨਦੀ ਦੇ ਪਾਣੀ ਦੇ ਦੂਸ਼ਿਤ ਹੋਣ ਦਾ ਮਾਮਲਾ ਸ਼ਾਂਤ ਹੋਣ ਦਾ ਨਾਂ ਨਹੀਂ ਲੈ ਰਿਹਾ। ਇਸ ਮਾਮਲੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਨੂੰ ਇਲੈਕਸ਼ਨ ਕਮਿਸ਼ਨ ਨੇ ਦੂਜਾ ਕਾਰਨ ਦੱਸੋ ਨੋਟਿਸ ਭੇਜਿਆ ਹੈ। ਨਾਲ ਹੀ ਅੱਜ ਮੁੜ ਤੋਂ ਕੇਜਰੀਵਾਲ ਨੇ ਇਸ ਮਾਮਲੇ ਤੇ ਪ੍ਰੈਸ ਕਾਨਫਰੰਸ ਕੀਤੀ। ਉਧਰ ਆਪ ਦੇ ਵੱਡੇ ਲੀਡਰਾਂ ਵੱਲੋਂ ਦੂਸ਼ਿਤ ਪਾਣੀ ਲੈ ਕੇ ਕਈ ਸੀਨੀਅਰ ਆਗੂਆਂ ਦੇ ਘਰਾਂ ਤੱਕ ਪਹੁੰਚ ਕੀਤੀ ਗਈ। ਬੀਤੇ ਦਿਨੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਯਮੁਨਾ ਨਦੀ ਵਿੱਚੋਂ ਜਲ ਪੀਤਾ ਸੀ। ਅੱਜ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੀ ਮੌਜੂਦਾ ਮੁੱਖ ਮੰਤਰੀ ਆਤਿਸ਼ੀ ਅਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਨਾਲ ਪ੍ਰੈਸ ਕਾਨਫਰੰਸ ਕੀਤੀ। ਕਾਨਫਰੰਸ ਤੋਂ ਬਾਅਦ ਸੰਜੇ ਸਿੰਘ ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਰੇਂਦਰ ਸਚਦੇਵ, ਨਾਇਬ ਸੈਣੀ ਤੇ ਰਾਹੁਲ ਗਾਂਧੀ ਕੋਲ ਯਮੁਨਾ ਦੇ ਦੂਸ਼ਿਤ ਪਾਣੀ ਦੀਆਂ ਬੋਤਲਾਂ ਲੈ ਕੇ ਪਹੁੰਚ ਗਏ। ਕੇਜਰੀਵਾਲ ਨੇ ਕਿਹਾ ਕਿ ਜਦੋਂ ਤੱਕ ਉਹ ਜ਼ਿੰਦਾ ਨੇ, ਦਿੱਲੀ ਵਾਸੀਆਂ ਨੂੰ ਅਜਿਹਾ ਜ਼ਹਿਰੀਲਾ ਪਾਣੀ ਨਹੀਂ ਪੀਣ ਦੇਣਗੇ।
इस पे हम राजनीति नहीं करना चाहते थे, हम चाहते थे समाधान मिले। इसलिए आतिशी जी ने कई दिन तक उनको फोन किया, उन्होंने समाधान नहीं दिया। और बड़ी मजे की बात है, जब से हमने ये मुद्दा उठाया कि सात पी पी एम है, अमोनिया कम होना चालू हो गया।
आज अमोनिया तीन पे आ गया, तो इसका मतलब यही कर रहे थे और इन्होंने ही कम कर दिया। पहले इन्होंने ही ज्यादा किया और इन्होंने ही कम कर दिया। अचानक शोर करने से अमोनिया कम कैसे हो गया? तो कौन कर रहा था ये? दूसरी चीज, ये धमकी दे रहे हैं, हम केस कर देंगे, हम ये कर देंगे। इन्होंने जो मर्जी करना है कर दें। मैं इन लोगों को बोलना चाहता हूं कि आप दिल्ली के लोगों को जहरीला पानी भेज के उनकी हेल्थ के साथ, उनकी सेहत के साथ खिलवाड़ करना चाहते हैं, उनकी जिंदगी के साथ खिलवाड़ करना चाहते हैं। हाई अमोनिया का पानी जो है वो छोटे छोटे बच्चों के लिए इरिवर्सिबल डैमेजेस कर सकता है, और आप हमें धमकी दे रहे हैं कुछ करने की बजाय कि हम केजरीवाल को जेल में डाल देंगे। डाल दो जेल में मेरे को, अभी अभी जेल से होके आ रहा हूं, केस कर देंगे, कर दो केस मेरे ऊपर, लेकिन मैं जब तक जिंदा हूं हम अपने दिल्ली के लोगों को जहरीला पानी नहीं पिलाएंगे। मैं दिल्ली के लोगों के साथ खड़ा हूं। ये मेरे को खुलेआम धमकी दे रहे हैं, इनकी धमकियों से मैं नहीं डरने वाला। किसी से नोटिस दिलवा रहे हैं, किसी से चिट्ठी भिजवा रहे हैं, चिट्ठी इनको मुबारक, इनके नोटिस इनको मुबारक, इन्होंने जो करना है कर ले, लेकिन दिल्ली के अंदर जहरीला पानी नहीं आने देंगे।
ਕੇਜਰੀਵਾਲ ਨੂੰ ਜ਼ਹਿਰੀਲੇ ਪਾਣੀ ਵਾਲੇ ਬਿਆਨ ਤੋਂ ਬਾਅਦ ਚੋਣ ਕਮਿਸ਼ਨ ਨੇ ਦੂਜਾ ਨੋਟਿਸ ਭੇਜ ਕੇ ਪੰਜ ਸਵਾਲ ਪੁੱਛੇ ਨੇ। ਨਾਲ ਹੀ ਇਹਨਾਂ ਸਵਾਲਾਂ ਦੇ ਜਵਾਬ ਇਕੱਤੀ ਜਨਵਰੀ ਤੱਕ ਮੰਗੇ ਗਏ ਨੇ। ਫਿਲਹਾਲ ਵੇਖਣਾ ਹੋਵੇਗਾ ਕਿ ਕੇਜਰੀਵਾਲ ਚੋਣ ਕਮਿਸ਼ਨ ਨੂੰ ਆਪਣਾ ਕੀ ਜਵਾਬ ਭੇਜਦੇ ਨੇ। ਅੰਮ੍ਰਿਤਸਰ ਵਿਖੇ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਦਾ ਮਾਮਲਾ ਹਾਲੇ ਵੀ ਭਖਿਆ ਹੋਇਆ। ਕੱਲ ਭਾਜਪਾ ਦੇ ਵਫਦ ਨੇ ਇਸ ਮਾਮਲੇ ਸੰਬੰਧੀ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਸੀ। ਅੱਜ BJP ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆਇਆ। ਜਾਖੜ ਨੇ ਦੁਬਈ ਵਾਲੀ ਗੱਲ ਦਾ ਲਿੰਕ ਅੰਮ੍ਰਿਤਪਾਲ ਸਿੰਘ ਨਾਲ ਜੋੜਦਿਆਂ ਸੀਐਮ ਮਾਨ ਨੂੰ ਸ਼ੱਕ ਦੇ ਘੇਰੇ ਵਿੱਚ ਖੜਾ ਕੀਤਾ ਹੈ। ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਨੂੰ ਡਾਕਟਰ ਅੰਬੇਦਕਰ ਦੀ ਮੂਰਤੀ ਦੀ ਭੰਨਤੋੜ ਕਰਨ ਦਾ ਮਾਮਲਾ ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਦੁਬਈ ਤੋਂ ਆਇਆ ਇੱਕ ਦੋਸ਼ੀ ਨੌਜਵਾਨ ਚਾਰ ਦਿਨਾਂ ਦੇ ਪੁਲਿਸ ਰਿਮਾਂਡ ਤੇ ਹੈ। ਹੁਣ ਇਸ ਨੌਜਵਾਨ ਦਾ ਨਾਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਇਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਜ਼ਿਸ਼ ਸੰਬੰਧੀ ਗੰਭੀਰ ਦੋਸ਼ ਲਾਏ ਨੇ।
ਤੇ ਤੁਸੀਂ ਭਗਵੰਤ ਮਾਨ ਜੀ, ਤੁਸੀਂ ਤੇ ਤੁਹਾਡੇ ਮੰਤਰੀ ਸਾਹਿਬਾਨ ਜਾਂ ਜਿਹੜੀ ਸਾਰੀ ਸਰਕਾਰ ਦਿੱਲੀ ਬੈਠੀ ਹੈ, ਤੁਹਾਡੇ ਤੋਂ ਉੱਥੇ ਜਾ ਕੇ ਲੋਕਾਂ ਦੀ ਬਾਂਹ ਵੀ ਨਹੀਂ ਫੜੀ ਗਈ। ਲੋਕਾਂ ਨੂੰ ਭਰੋਸਾ ਵੀ ਪੰਜਾਬ ਦੇ ਅੰਦਰ ਨਹੀਂ ਜਾ ਕੇ ਦਵਾਇਆ ਵੀ ਅਸੀਂ ਇਹਦੇ ਪ੍ਰਤੀ ਮਜ਼ਬੂਤ ਆ, ਅਸੀਂ ਖੜ ਕੇ ਇਸ ਸੋਚ ਦੀ ਰੱਖਿਆ ਕਰਾਂਗੇ। ਇੱਥੋਂ ਇੱਕ ਟਵੀਟ ਪਾ ਕੇ ਦਿੱਲੀੋਂ ਤੁਸੀਂ ਆਪਣਾ ਪੱਲਾ ਝਾੜਤਾ। ਭਗਵੰਤ ਮਾਨ ਜੀ, ਆ ਤੁਹਾਡੀ ਇਹ ਸਾਰੀ ਹਰਕਤਾਂ ਜਿਹੜੀਆਂ ਨਾ, ਇਹਨਾਂ ਚੋਂ ਇੱਕ ਘਿਨਾਉਣੀ ਬੂ ਆ ਰਹੀ ਹੈ। ਪੁੱਛੋ ਕਿਉਂ? ਉਹ ਇਸ ਕਰਕੇ ਕਿ ਆ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਵੀ ਜਿਹੜੇ ਬੰਦੇ ਨੇ ਆ ਕੋਝਾ ਕੰਮ ਕੀਤਾ ਉਹ ਦੁਬਈ ਤੋਂ ਆਇਆ ਸੀਗਾ। ਉਹਦੇ ਨਾਲ ਜੋੜਿਆ ਜਾ ਰਿਹਾ ਇੱਕ ਪਹਿਲਾ ਸ਼ਖਸ ਆਇਆ ਸੀ ਜਿਹੜਾ ਕਹਿੰਦਾ ਸੀ ਮੈਂ ਪੰਜਾਬੀਆਂ ਦੇ ਹੱਕਾਂ ਦੀ ਲੜਾਈ ਲੜਨ ਆਇਆ, ਉਹ ਵੀ ਦੁਬਈ ਤੋਂ ਹੀ ਆਇਆ ਸੀਗਾ। ਆਹ ਮਸਲਾ ਨੇ ਵੀ ਕੌਣ ਕਿੱਥੋਂ ਆਇਆ ਸੀਗਾ, ਇਹਨਾਂ ਗੱਲਾਂ ਤੇ ਜ਼ਿਆਦਾ ਤੂਲ ਮੈਂ ਨਹੀਂ ਦਿੰਦਾ ਕਿਉਂਕਿ ਮੇਰੀ ਸੋਚ ਦੂਜਿਆਂ ਤੋਂ ਵੱਖ ਹੈ। ਮੇਰੀ ਸੋਚ ਹੈ ਵੀ ਇਹ ਜਿਹੜੇ ਦੋਨੋਂ ਸ਼ਖਸ ਹੈ ਉਹਨਾਂ ਦੀ ਸੋਚ ਜਿਹੜੀ ਹੈ ਦੋਨੋਂ ਸ਼ਖਸ ਇੱਕ ਗੱਲ ਤੇ ਸਹਿਮਤ ਹੈ ਵੀ ਆਹ ਸੰਵਿਧਾਨ ਸਾਡੇ ਵਾਸਤੇ ਇਕੱਲਾ ਇੱਕ ਟੂਲ ਹੈ, ਇੱਕ ਔਜ਼ਾਰ ਹੈ, ਇੱਕ ਹੱਥ ਠੋਕਾ ਹੈ। ਇਹਦਾ ਇਸਤੇਮਾਲ ਅਸੀਂ ਆਪਣੀ ਜਿਹੜੀ ਸੋਚ ਹੈ, ਆਪਣੇ ਜਿਹੜੀ ਕੁਝ ਹੀ ਸਾਡੇ ਦਿਲ ਦੇ ਅੰਦਰ ਇੱਕ ਭਾਵਨਾ ਹੈ, ਉਹਨੂੰ ਇੱਥੇ ਲਾਗੂ ਕਰਨ ਵਾਸਤੇ ਉਹਦਾ ਇੱਕ ਇਸਤੇਮਾਲ ਕਰਾਂਗੇ ਆਪਣੇ ਫਾਇਦੇ ਵਾਸਤੇ। ਉਹ ਜਿਹੜੇ ਦੋਨੋਂ ਉਸ ਸੋਚ ਜਿਹੜੀ ਹੈ ਨਾ, ਉਹ ਸੋਚ ਕੋਝੀ ਹੈ। ਉਹ ਸੋਚ ਦੇ ਰੱਖਣ ਵਾਲੇ ਜਿਹੜੇ ਕੱਟੜਵਾਦੀ ਸੋਚ ਦੇ ਲੋਕ ਹੈ, ਉਹਨਾਂ ਉਹੀ ਲੋਕ ਹੈ। ਭਗਵੰਤ ਮਾਨ ਜੀ, ਯਾਦ ਕਰੋ, ਤੁਹਾਡੇ ਬੌਸ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਪੰਜਾਬ ਦੇ ਇਲੈਕਸ਼ਨਾਂ ਦੇ ਦੌਰਾਨ ਉੱਥੇ ਕਿਹਦੇ ਘਰੇ ਮੋਗੇ ਜਾ ਕੇ ਰੁਕੇ ਸੀਗੇ? ਇਹ ਉਹੀ ਕੱਟੜਵਾਦੀਆਂ ਦੇ ਘਰੇ ਰੁਕੇ ਸੀਗੇ ਸਾਹਿਬ। ਉਸ ਕੱਟੜਵਾਦੀ ਸੋਚ ਨੂੰ ਤੁਸੀਂ ਲੈ ਕੇ ਅੱਜ ਆ ਜਿਹੜੇ ਕੁਝ ਹੀ ਚਾਲਾਂ ਚੱਲ ਰਹੇ ਹੋ ਸਾਹਿਬ, ਇਸ ਕਰਕੇ ਬੂ ਆ ਰਹੀ ਹੈ।
ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਪੁਲਿਸ ਇਸ ਮਾਮਲੇ ਵਿੱਚ ਨੌਜਵਾਨ ਤੋਂ ਪੁੱਛਗਿੱਛ ਕਰ ਰਹੀ ਹੈ, ਪਰ ਫਿਲਹਾਲ ਕੋਈ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਹੁਣ ਤੱਕ ਨਹੀਂ ਆਇਆ ਹੈ। ਬੀਤੇ ਦਿਨ ਦਿੱਲੀ ਦੇ ਪੰਜਾਬ ਭਵਨ ਦੇ ਬਾਹਰੋਂ ਇੱਕ ਗੱਡੀ ਬਰਾਮਦ ਕੀਤੀ ਗਈ, ਜਿਸ ਵਿੱਚ ਆਪ ਦੇ ਚੋਣ ਪ੍ਰਚਾਰ ਲਈ ਸਮੱਗਰੀ, ਸ਼ਰਾਬ ਤੇ ਪੈਸੇ ਵਰਗੀਆਂ ਵਸਤੂਆਂ ਹਾਸਲ ਹੋਈਆਂ। ਪੰਜਾਬ ਸਰਕਾਰ ਨੇ ਇਸ ਸ਼ੱਕੀ ਵਾਹਨ ਬਾਰੇ ਸਪਸ਼ਟੀਕਰਨ ਦਿੱਤਾ ਹੈ। ਇਸ ਦੇ ਬਾਵਜੂਦ ਵੀ ਰੇੜਕਾ ਬਰਕਰਾਰ ਹੈ। ਆਪ ਨੇ ਭਾਜਪਾ ਤੇ ਗੱਡੀ ਪਲਾਂਟ ਕਰਨ ਦੇ ਦੋਸ਼ ਲਾਏ ਨੇ, ਜਦਕਿ ਭਾਜਪਾ ਨੇ ਚੋਣ ਕਮਿਸ਼ਨ ਨੂੰ ਇਸ ਮਾਮਲੇ ਦੀ ਜਾਂਚ ਕਰਨ ਦੀ ਅਪੀਲ ਕੀਤੀ ਹੈ। ਦਿੱਲੀ ਵਿੱਚ ਪੰਜਾਬ ਦੇ ਨੰਬਰ ਵਾਲੇ ਵਾਹਨਾਂ ਨੂੰ ਲੈ ਕੇ ਆਪ ਤੇ ਭਾਜਪਾ ਆਹਮੋ ਸਾਹਮਣੇ ਹੋਏ ਹੋਏ ਨੇ। ਆਪ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਦੋਸ਼ ਲਾਉਂਦਿਆਂ ਕਿਹਾ ਕਿ ਫਰਜ਼ੀ ਨੰਬਰ ਪਲੇਟ ਮਾਮਲੇ ਵਿੱਚ ਭਾਜਪਾ ਦਾ ਹੱਥ ਹੈ।
इसमें अब आ, इसमें अब आरोप लगाने जैसा कुछ है ही नहीं है। इसमें तो दूध का दूध पानी का पानी हो चुका है। एक फर्जी नंबर प्लेट की गाड़ी भारतीय जनता पार्टी ने दिल्ली में प्लांट किया। उस गाड़ी के अंदर शराब की बोतलें रखी भाजपाइयों ने, उस गाड़ी के अंदर आम आदमी पार्टी की प्रचार सामग्री रखी BJP वालों ने, और उसको पंजाब भवन के सामने खड़ा किया। ना ड्राइवर का पता, ना किसी का पता। वो गाड़ी अमित शाह की पुलिस ने मारा फू छू मंतर, तड़ से गाड़ी खुल गई अपने आप। पता किया गाड़ी कहां की है आपने? मैंने डिटेल पता कर लिया, पंजाब सरकार ने उसका स्पष्टीकरण दे दिया। ये पीबी पैंतीस एई तेरह बयालीस ये इको स्पोर्ट गाड़ी है। जो दिल्ली पुलिस ने गाड़ी पकड़ी है वो हुंडई क्रेटा गाड़ी है। पंजाब सरकार ने कहा हमारे किसी भी काम के लिए हुंडई क्रेटा गाड़ी हायर नहीं की जाती है।
ਉਧਰ ਨਵੀਂ ਦਿੱਲੀ ਤੋਂ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ ਨੇ ਮੁੜ ਤੋਂ ਦਿੱਲੀ ਦੀ ਸੁਰੱਖਿਆ ਨੂੰ ਖਤਰਾ ਦੱਸਿਆ ਹੈ। ਉਹਨਾਂ ਮੁੜ ਕਿਹਾ ਕਿ ਪੰਜਾਬ ਦੇ ਲੋਕ ਦਿੱਲੀ ਦੇ ਮੁਹੱਲਿਆਂ ਵਿੱਚ ਦਾਖਲ ਹੋ ਰਹੇ ਨੇ।
आने वाले चार पांच दिन में मुझे लगता है कि दिल्ली की सुरक्षा खतरे में है। हजारों लोग आम आदमी पार्टी के पंजाब से आए हुए हैं। वो कोई चुनाव प्रचार नहीं करते हैं, वो यहाँ पे एक एक मोहल्ले में सैकड़ों सैकड़ों की संख्या में घुस गए हैं।
और सारी पंजाब की गाड़ियां हैं और उन गाड़ियों के ऊपर में पंजाब सरकार लिखा हुआ है। जो गाड़ी कल भी पकड़ी गई, उसके ऊपर में भी पंजाब सरकार लिखा हुआ था और जबकि वो सरकारी गाड़ी नहीं थी, वो प्राइवेट गाड़ी थी। मैंने दिल्ली पुलिस से शिकायत करी है, मैंने इलेक्शन कमीशन से शिकायत करी है कि वो इसके ऊपर में तुरंत ही कार्रवाई करें और ऐसी जितनी भी गाड़ियां खास तौर पर नई दिल्ली विधानसभा में घूम रही हैं, उनकी जांच होनी चाहिए।
ਜ਼ਿਕਰਯੋਗ ਹੈ ਕਿ ਚੋਣਾਂ ਦੇ ਪ੍ਰਚਾਰ ਵਿੱਚ ਕੁਝ ਹੀ ਦਿਨ ਬਚੇ ਨੇ। ਅਜਿਹੇ ਵਿੱਚ ਸਿਆਸਤ ਤੇਜ਼ੀ ਨਾਲ ਗਰਮਾਈ ਹੋਈ ਹੈ। ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਕਦੋਂ ਤੱਕ ਜਾਰੀ ਰਹੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਆਗਿਆ, ਧੰਨਵਾਦ।